ਹੈ ਤੇ ਨਵਾਂ ਹੀ ਆ, ਮਾਂ ਪਿਓ ਦੇ ਰੀਝਾਂ ਪੂਰੀਆਂ ਕਰਦੇ ਨਿਆਣੇ ਦੀਆਂ, ਪਰ ਨਿਆਣੇ ਇਹਦੇ ਕੰਜਰ ਵਾ ਨਾ, ਗਲਤ ਫਾਇਦਾ ਚੁੱਕਦੇ ਮਾਂ ਪਿਓ ਦਾ। ਰੋਂਦਾ ਹੋਣਾ ਉੱਥੇ ਬੈਠਾ, ਅੱਖਾਂ 'ਚ ਘਸੁੰਨ ਦੇ ਦੇਗੀ ਹੁਣ।
ਨਾ ਇਹਨੂੰ ਹੀ ਵੇਖੀ ਜਾਣਾ ਵਾ।
ਉਹ ਮੇਰੇ ਤੇ ਜਿਗਰ ਆ, ਇਹਨੂੰ ਅੱਗ ਲਗਾ ਪਹਿਲਾਂ।
ਇਹਨੂੰ ਅੱਗ ਲਾ ਕੇ ਕੀ ਕਰੋਗੇ ਹੈਂ?
ਅਕਲ ਤੇ ਆਜੂਗੀ ਉਹਨੂੰ।
ਐਦਾਂ ਨੀ ਅਕਲਾਂ ਨਿਆਣਿਆਂ ਨੂੰ ਆਉਂਦੀਆਂ ਹੁੰਦੀਆਂ।
ਕੋਈ ਨਹੀਂ, ਅਕਲ ਤੇ ਆਜੂਗੀ।
ਆਹੋ, ਜਿੰਨੀਆਂ ਕਿ ਤੁਸੀਂ ਉਹਨੂੰ ਗੋਲੀਆਂ ਮਾਰ ਲੀਆਂ।
ਓਏ ਉਹਦੀ ਤੇ ਕੰਜਰ ਦੀ ਕਿਸਮਤ ਚੰਗੀ ਸੀ, ਗੋਲੀਆਂ ਤੇ ਮੈਂ ਤਿੰਨ ਮਾਰੀਆਂ ਸੀ।
ਤੇ ਫੇਰ ਕਿੱਥੇ ਚਲ ਗਈਆਂ? ਹਵਾ 'ਚ ਚਲ ਗਈਆਂ।
ਕਦੀ ਰਿਵਾਲਵਰ ਫੜੇ ਹੱਥ 'ਚ?
ਤਾਂ ਵੱਜੀ ਕਿਉਂ ਨਹੀਂ ਉਹਨਾਂ ਦੇ ਫਿਰ?
ਨਹੀਂ, ਮੈਨੂੰ ਤਾਂ ਇਦਾਂ ਨਹੀਂ ਜਿੱਦਾਂ ਮੈਂ ਨਿਸ਼ਾਨ ਚਿੰਨ੍ਹ ਮੈਂ ਫੌਜ ਚੋਂ ਰਿਟਾਇਰ ਆਇਆ ਹੁੰਦਾ।
ਤੇ ਫਿਰ ਐਵੇਂ ਲਾਇਸੈਂਸ ਬਣਾ ਕੇ ਤਾਂ ਰੱਖ ਲਿਆ ਉਹਦਾ।
ਰੱਖ ਲਿਆ ਉਹਦੇ, ਰੱਖਿਆ ਸੇਫਟੀ ਵਾਸਤੇ।
ਫੁਕਰੀਆਂ ਮਾਰਦੇ ਆ ਤੇ ਦੁਨੀਆ ਸਾਹਮਣੇ ਵੀ ਅਸੀਂ ਰੱਖਿਆ ਵਾ, ਰੱਖਿਆ ਵਾ। ਜੇ ਰੱਖਿਆ ਵਾ ਤੇ ਫਿਰ ਕਰਕੇ ਵੀ ਦਿਖਾਉਂਦੇ ਕੁਛ।
ਬੰਦਾ ਮਾਰਨਾ ਸੌਖਾ ਨਹੀਂਗਾ।
ਕੁੜੀ ਤੁਹਾਡੀ ਆਪਣੀ ਨਹੀਂ ਚੰਗੀ ਤੇ ਕਸੂਰ ਬੰਦਿਆਂ ਦਾ। ਉਥੇ ਬਗਾਨਾ ਬੰਦਾ ਮਾਰ ਕੇ ਤੇ ਕੁੜੀ ਆਪਣੀ ਨੂੰ ਹਿੱਕ ਕੇ ਘਰ ਲੈ ਆਉਂਦੇ ਤੇ ਉਹਨੂੰ ਹੋਰ ਕਿਤੇ ਵਿਆਹ ਦਿੰਦੇ, ਤੇ ਏਦਾਂ ਹੀ ਲੋਕੀ ਕਰਦੇ ਆਉਂਦੇ ਆ।
ਤੇ ਜੇ ਉਹ ਮਰਦਾ ਤਾਂ ਇਹ ਵੀ ਨਾਲ ਹੀ ਮਰਨੀ ਸੀ।
ਆਹੋ, ਏਦਾਂ ਨਹੀਂ ਨਾ ਕਰਦੇ, ਆਪਣੀਆਂ ਵਾਰੀ ਮੋਹ ਜਾਗ ਜਾਂਦਾ ਵਾ, ਬਗਾਨਿਆਂ ਨੂੰ ਝੱਟ ਗੋਲੀ ਮਾਰ ਦਿੰਦੇ, ਜਿੱਦਾਂ ਵੀ ਉਹਨਾਂ ਨੂੰ ਉਹਨਾਂ ਨੂੰ ਜਨਮ ਨਹੀਂ ਦਿੱਤਾ ਹੁੰਦਾ ਉਹਨਾਂ ਦੀਆਂ ਮਾਵਾਂ ਨੇ।
ਉਦੋਂ ਦੇ ਹੱਥ ਫੜ ਲੈਂਦੇ, ਗੜੀ ਗੜੀ ਗਾਂਹ ਹੋ ਜਾਂਦੀ ਕਿ ਨਾ ਮਾਰੀ, ਨਾ ਮਾਰੀ। ਤੱਤੇ ਤੱਤੇ ਕਾ ਮਰ ਗਿਆ ਜਿਹੜਾ ਮਰ ਗਿਆ, ਮੁੜ ਕੇ ਨਹੀਂ ਮਰਦਾ ਕੋਈ।
ਨਾ ਮਾਰੀ।
ਬੰਦਾ ਮਾਰਨਾ ਸੌਖਾ ਨਹੀਂ ਪਿਆ।
ਹੂੰ, ਬਹੁਤ ਹੀ ਬੰਦਾ ਮਾਰਦੇ ਆ ਕਿ ਤੁਸੀਂ ਬੰਦਾ ਮਾਰ ਕੇ ਰੋਟੀ ਖਾਂਦੇ ਆ ਨਾ ਭਲਾ ਰੋਜ਼ ਰਾਤ ਨੂੰ। ਗੱਲਾਂ ਮਾਰਦੇ ਆ। ਐਵੇਂ ਨੀ ਕਿਸੇ ਦੇ ਮ- ਅਹ ਨਿਆਣੇ ਨੂੰ ਗ- ਮਾੜੀ ਚੰਗੀ ਕਹੀਦੀ, ਜਦੋਂ ਆਪਣੀ ਕੁੜੀ ਨੀ ਸਾਡੀ ਚੰਗੀ ਤੇ। ਹੁਣ ਚੁੱਪ ਕਿਉਂ ਕਰ ਗਏ ਆ? ਹੁਣ ਬੋਲਦੇ ਨੀ ਆ। ਹੁਣ ਆਪਣੀ ਕੁੜੀ ਤੇ ਗੱਲ ਆਈ ਤੇ ਹੁਣ ਚੁੱਪ ਕਰ ਗਏ ਆ। ਤੇ ਬਗਾ ਮੈਂ ਬੜੇ ਥਾਵਾਂ ਤੇ ਵੇਖਿਆ, ਬੜੇ ਕਾਲਜਾਂ 'ਚ ਏਦਾਂ ਹੁੰਦਾ ਵਾ, ਕੁੜੀਆਂ ਪਵਾੜੇ ਪਾਉਣੀਆਂ, ਮੁੰਡਿਆਂ ਨੂੰ ਆਪਸ 'ਚ ਉਹਦੀ ਪੜਵਾ ਦਿੰਦੀਆਂ ਵਾ।
ਉਹ ਆਏ ਤੇ ਤੁਹਾਡਾ ਹੀ ਆ ਮਾਵਾਂ ਦੀਆਂ।
ਜੇ ਘਰਦਿਆਂ ਨੂੰ ਪਤਾ ਲੱਗ ਜਾਂਦਾ ਵਾ ਤੇ ਉੱਥੇ ਉਹ ਉਹ ਆ ਜਾਂਦੇ ਆ ਤੇ ਗੋਲੀਆਂ ਮਰਵਾਉਣ ਨੂੰ ਉਹ ਮੁੰਡਿਆਂ ਨੂੰ ਗਾੜੀ ਕਰ ਦਿੰਦੀਆਂ ਵਾ ਤੇ ਆਪ ਪਰੇ ਹੋ ਜਾਂਦੀਆਂ ਤੇ ਵਿਆਹ ਕਰਾ ਕੇ ਤੇ ਦੂਜੇ ਘਰ ਆਪ ਵੱਸਦੀਆਂ ਰਸਦੀਆਂ। ਤੇ ਏਦਾਂ ਹੀ ਸਾਡੀ ਕੁੜੀ ਦੇ ਕੰਮ ਵਾ। ਹੁਣ ਉਹ ਰੋਣ ਦਾ ਕੀ ਫਾਇਦਾ? ਰੱਖ ਦਿੰਦੀਆਂ।
ਕੀ ਕਰਨ ਡਏ ਸੀ ਇੱਥੇ? ਆ ਜਾਓ ਘਰ ਨੂੰ, ਘਰ ਨੂੰ ਨਹੀਂ ਆਉਣ ਡਏ।
ਆਹੋ ਹੀ ਮੰਮੀ ਵੇਖਣ ਡਏ ਆ ਵੀ ਨਵਾਂ ਹੀ ਅਗਲੇ ਦਾ ਮੋਟਰਸਾਈਕਲ ਤੇ ਕਿਹੜਿਆਂ ਚੱਕਰਾਂ 'ਚ ਪਿਆ। ਸਾਡੇ ਵਾਸਤੇ ਤੇ ਇਹ ਗਲਤੀ ਆ ਨਾ ਕੰਮ।
ਹੈਗਾ ਤੇ ਪੁੱਤ ਹੁਣ ਗਲਤੀ ਆ, ਹੁਣ ਕੀਤੀ ਤੇ ਗਲਤੀ ਆ। ਉਹ ਸਾਰੀ ਰਾਤ ਡੁਸਕਦੀ ਰਹੀ ਆ, ਨਾ ਸੁੱਤੀ ਤੇ ਨਾ ਮੈਨੂੰ ਸੌਣ ਦਿੱਤਾ।
ਛਿੱਤਰ ਮਾਰਨੇ ਚਾਰ ਸਿਰ ਚ ਉਹਦੇ ਚ।
ਮਾਰੀਆਂ ਫਿਰ ਕੇ ਮੈਂ ਦੋ ਤਿੰਨ ਉਹਦੇ, ਤੇ ਮੈਂ ਆਖਿਆ ਵੀ ਹੁਣ ਜੋ ਤੈਨੂੰ ਡੁਸਕਣਾ ਆਉਂਦਾ, ਤੈਨੂੰ ਪਹਿਲਾਂ ਇੱਜ਼ਤ ਦਾ ਨਹੀਂ ਪਤਾ ਲੱਗਾ।
ਤੇ ਹੁਣ ਰੋਈ ਜਾਂਦੀ ਆ, ਮੇਰਾ ਜਿੱਥੇ ਮਰਜ਼ੀ ਮੰਮੀ ਕਰ ਦੋ, ਜਿੱਥੇ ਤੁਸੀਂ ਆਂਦੇ ਉੱਥੇ ਕਰ ਦੋ, ਮੈਂ ਨਹੀਂ ਕੁਛ ਵੀ ਆਂਦੀ, ਤੁਸੀਂ ਇੱਧਰ ਉਹ ਤੇ ਹੁਣ ਇਸ ਤਰ੍ਹਾਂ ਹੀ ਤਰਲਿਆਂ ਤੇ ਹੱਥ ਜੋੜੀ ਜਾਂਦੀ ਤੇ ਰੋਈ ਜਾਂਦੀ ਆ।
ਮੰਮੀ ਜਦੋਂ ਮਨ ਦੇ ਵਿੱਚ ਇਹੋ ਜਿਹਾ ਗੱਲ ਆ- ਆਉਣ ਲੱਗੇ ਨਾ, ਬੰਦੇ ਨੂੰ ਆਪਣਾ ਮਨ ਉਹ ਉਦੋਂ ਹੀ ਸੰਭਾਲ ਲੈਣਾ ਚਾਹੀਦਾ ਵਾ।
ਕੀ ਮੈਂ ਕਰਾਂ ਦੱਸ?
ਪਰ ਆਪਾਂ ਸੰਭਾਲਦੇ ਨਹੀਂ ਆ। ਜਦੋਂ ਸਾਰਾ ਨੁਕਸਾਨ ਹੋ ਜਾਂਦਾ ਵਾ, ਭੈਣ ਭਰਾਵਾਂ ਦੇ ਸਿਰ ਗੱਲਾਂ ਆ ਜਾਂਦੀਆਂ, ਫੇਰ ਤੁਹਾਡਾ ਰੋਇਆ ਕੀ ਕਹਿੰਦਾ?
ਫੇਰ ਆਖ ਦਿੰਦੇ ਸਾਡੇ ਕੋਲ ਗਲਤੀਆਂ ਹੋ ਗਈਆਂ।
ਗਲਤੀਆਂ ਜਦੋਂ ਸਾਰੀ ਦੁਨੀਆ ਨੂੰ ਪਤਾ ਲੱਗ ਜਾਂਦੀ ਤੇ ਉਹ ਗਲਤੀ ਨਹੀਂ ਹੁੰਦੀ ਮੰਮੀ। ਗਲਤੀ ਉਹ ਹੁੰਦੀ।
ਗਲਤੀ ਦੇ ਬਾਅਦ ਚ ਪਤਾ ਨਹੀਂ ਬਗਾਨਾ ਪੁੱਤ ਮਰ ਜਾਂਦਾ, ਮੁੜ ਕੇ ਇਹ ਮਰਨੀ ਸੀ ਨਾਲ।
ਨਾਲੇ ਇਹ ਮਰਦੀ ਪੁੱਤ ਤੁਹਾਨੂੰ ਕਿਤੇ ਵਾ, ਤੁਸੀਂ ਤੁਸੀਂ ਤੁਹਾਨੂੰ ਕੁਛ ਹੋ ਜਾਂਦਾ ਤੇ ਮੈਂ ਕੀ ਕਰਨਾ, ਤੇ ਉਹਨਾਂ ਦਾ ਵੀ ਉਹਦਾ ਵੀ ਕੱਲਾ ਕੱਲਾ ਵਾ, ਮਾਂ ਦਾ ਉਹਦਾ ਕੀ ਬਣਨਾ ਸੀ? ਉਹ ਤੇ ਅੱਗੇ ਆਂਦੀ ਆ ਵੀ ਉਹ ਤੇ ਅੱਗੇ ਬੜੀ ਔਖੀ ਆ ਮਾਂ ਉਹਦੀ, ਇਹ ਕੱਲਾ ਕੱਲਾ ਵਾ, ਭੈਣ
ਤੇ ਮੰਮੀ ਏਦਾਂ
ਪੁਰਾਣੇ
ਭਰਾ ਭੈਣ
ਹੀ ਆ ਨਾ।
ਪੁੱਠੇ ਕੰਮ ਕਰਦਾ ਵਾ ਉਹ।
ਨਿੱਕੀ ਜੀ ਭੈਣ ਮਰ ਗਈ ਤੇ ਕੱਲਾ ਹੀ ਕੱਲਾ, ਉਹਨੂੰ ਨਾ ਮੰਮੀ ਕੁਛ ਆਖਿਓ। ਤੇ ਜੇ ਪੁੱਤ ਤੁਹਾਨੂੰ ਕੁਛ ਹੁੰਦਾ ਤਾਂ ਮੈਨੂੰ ਦੁੱਖ ਨਹੀਂ, ਜੇ ਉਹਨੂੰ ਹੋ ਜਾਂਦਾ ਤਾਂ ਉਹਦੀ ਮਾਂ ਨੇ ਕਿਸ ਤਰ੍ਹਾਂ ਜੀਣਾ ਸੀ?
ਤੇ ਮੰਮੀ ਉਹ ਤੇ ਫਿਰ ਗੱਲ ਵਾ ਨਾ, ਕੱਲੇ ਕੱਲੇ ਨੁਕਸਾਨ ਕਰਦੇ ਆ। ਬਹੁਤੀਆਂ ਲਾਡਾਂ ਨਾਲ ਜਦੋਂ ਆਪਾਂ ਪਾਲਦੇ ਆ ਨਾ, ਉਦੋਂ ਸਿਰ ਦੇ ਵਿੱਚ ਛਿੱਤਰ ਮਾਰਦੇ ਆ ਲਿਆ ਲਿਆ ਕੇ ਵੀ ਆਹ ਮੈਂ ਤੁਹਾਡੇ ਵਾਸਤੇ ਕੀਤਾ, ਅਸੀਂ ਜੋ ਮਰਜ਼ੀ ਇਹਨਾਂ ਵਾਸਤੇ ਕਰ ਲਈਏ, ਪਰ ਆਪ ਇਹ ਕੀ ਕਰਦੇ ਆ ਵੇਖ ਲਈਏ ਨਾ ਤੁਸੀਂ ਕਰਤੂਤਾਂ।
ਮਾਂ ਪਿਓ ਦਾ ਕੀ ਕਸੂਰ? ਮਾਂ ਪਿਓ ਨੂੰ ਕੀ ਪਤਾ ਵਾ ਵੀ ਇਹ ਕਿੱਥੇ ਜਾਂਦੇ ਤੇ ਕਿੱਥੇ ਇੱਜੜਦੇ, ਕੀ ਲੱਗੇ ਕਰਨ।
ਉਹ ਤੇ ਮੰਮੀ ਗੱਲ ਜਿੱਦਣ ਉੱਥੇ ਹੋਟਲ ਦੇ ਬਾਹਰ ਮਿਲੇ ਸੀ ਤੇ ਉਦਣ ਨੀ ਕਹਿੰਦੀ ਉਹਦੀ ਮਾਂ ਕਹਿੰਦੀ ਵੀ ਕੌਣ ਵਾ ਕੁੜੀ ਦੀ ਫੋਟੋ, ਉਹ ਉਹਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਨਿਆਣੇ ਕਿਹੜੀ ਘਰ ਆਣ ਕੇ ਕੋਈ ਗੱਲ ਕਰਦੇ ਆ?
ਨਾ ਕੁਛ ਵੀ ਨਹੀਂ ਕਿ ਦੱਸਦੇ ਨੀ ਗੇ, ਹੁਣ ਜਾਂਦੇ ਆ ਬਾਹਰ ਤੇ ਕੀ ਪਤਾ ਕੀ ਕਰਦੇ ਫਿਰਦੇ ਆ। ਮਾਂ ਪਿਓ ਤੇ ਘਰ ਵਾ।
ਚਲੋ ਉਹ ਅੰਦਰ ਵੇਹਨੇ ਫਿਰ।
ਤੇ ਨਾਲੇ ਹੁਣ ਉਹਦੀ ਮਾਂ ਨਾ ਪੁੱਛਦੀ ਉਹ ਵੀ ਆਪਣਾ ਮੋਟਰਸਾਈਕਲ ਕਿੱਥੇ ਛੱਡ ਆਇਆ ਵਾਂ।
ਆਹ ਵੀ ਕਿੱਥੇ ਆ ਉਹ?
ਕੀ ਇਹਦਾ ਝੂਠ ਸੱਚ ਬੋਲਿਆ ਨਾ ਘਰ ਵੀ ਕਿਸੇ ਨੇ ਖੜਿਆ ਵਾ, ਕਿਹੜਾ ਘਰ ਦੱਸਿਆ ਹੋਣਾ ਅਜੇ।
ਕੀ ਪਤਾ ਕੀ ਦੱਸਿਆ ਹੋਣਾ ਮਾਂ ਆਪਣੀ ਨੂੰ, ਉਹ ਘਰ ਤੜਫਦੀ ਹੋਣੀ ਆ।
ਮੈਂ ਆ ਵੇਲਾ ਮੰਮੀ ਨਵੇਂ ਤਾਜ਼ੇ ਪੈਸੇ ਖਰਚੇ ਹੀ ਇਹਨਾਂ ਨੇ।
ਨਵੇਂ ਹੀ ਆ ਕਿ ਜੇ ਨਵਾਂ ਹੀ ਆ ਤੇ ਕਿਤੇ ਮਿੱਟੀ ਨਹੀਂ ਲੱਗੀ। ਕਿੱਡਾ ਸੋਹਣਾ ਮੋਟਰਸਾਈਕਲ ਆ।
ਮੈਂ ਕਹਿੰਦੀ ਜਦੋਂ ਮਾਵਾਂ, ਜਦੋਂ ਤੁਹਾਡੇ ਸਿਰ ਤੇ ਪਿਓ ਨਹੀਂ ਹੈਗਾ, ਮਾਂ ਹਰ ਇੱਕ ਤੁਹਾਡੀ ਰੀਝ ਪੂਰੀ ਕਰਦੀ ਤੇ ਤੂੰ ਕਿਹੜੇ ਕੰਮਾਂ 'ਚ ਪਿਆ?
ਪਰ ਬੱਚਿਆਂ ਨੂੰ ਵੀ ਕਰਨੀ ਚਾਹੀਦੀ ਆ ਨਾ, ਇਹ ਨੀ ਨਾ ਸੋਚਦੇ ਮਾਂ ਪਿਓ ਦਾ।
ਚੱਲ ਮੰਮੀ ਉਹ ਤੇ ਮੁੰਡਾ ਵਾ, ਉਹਦੀ ਤੇ ਕੋਈ ਗੱਲ ਨਹੀਂ, ਤੇ ਸਾਡੀ ਕੁੜੀ ਦੀ ਵੇਖ ਲਾ ਗੱਲ।
ਕੀ ਕਰਾਂ ਮੈਂ?
ਇੰਨੀ ਮਿਹਨਤ ਨਾਲ ਬਣਾਇਆ ਹੋਊਗਾ ਤੇ ਹਨੇਰੀ ਆਉਂਦੀ ਆ ਤੇ ਉਹਨੂੰ ਢਾਹ ਜਾਂਦੀ ਆ। ਕੀ ਦਿਲ ਤੇ ਬੀਤਦੀ ਹੋਵੇ।
ਵੀਰ, ਮੈਂ ਸਾਰੀ ਰਾਤ ਨਹੀਂ ਸੁੱਤੀ, ਮੈਂ ਇਹੀ ਸੋਚਦੀ ਰਹੀ। ਵੀਰ, ਵੀਰ ਪੁੱਛ ਤੇ ਸਹੀ ਕੀ ਸੋਚਦੀ ਰਹੀ ਹੈ?
ਅੱਛਾ, ਦਿਮਾਗ ਹੈਗਾ ਸੋਚਣ ਵਾਸਤੇ।
ਵੀਰ, ਮੈਂ ਬੜਾ ਪਛਤਾਉਣ ਡਈ ਹੁਣ ਆਪਣੀ ਗਲਤੀ ਤੇ।
ਤੇ ਫਿਰ ਕੀ ਕਰੀਏ?
ਵੇਲਾ ਵੀਰ, ਤੂੰ ਤੇ ਸਮਝਦਾ ਵਾ ਨਾ, ਤੇਰੀ ਤੇ ਮੇਰੀ ਅੰਡਰਸਟੈਂਡਿੰਗ ਕਿੰਨੀ, ਤੂੰ ਤੇ ਮੇਰੀ ਹਰ ਇੱਕ ਗੱਲ ਨੂੰ ਸਮਝਦਾ ਸੀ ਵੀਰ। ਜਿੱਥੇ ਤੁਸੀਂ ਕਹੋਗੇ ਨਾ, ਤੂੰ ਮੇਰੀ ਜ਼ਿੰਦਗੀ ਦਾ ਜਿਹੜਾ ਵੀ ਫੈਸਲਾ ਲੈਣਾ ਵੀਰ, ਮੈਨੂੰ ਮਨਜ਼ੂਰ ਵਾ ਹੁਣ।
ਇਹ ਗੱਲ ਤੂੰ ਬੜੀ ਕਹਿਣ ਡਈ ਆ ਕਿ ਬੜੀ ਅੰਡਰਸਟੈਂਡਿੰਗ ਹੈਗੀ ਸਾਡੀ। ਤੂੰ ਦੱਸਿਆ ਮੈਨੂੰ ਕੁਛ?
ਵੀਰ, ਮੇਰੇ ਕੋਲ ਤੇ ਹੁਣ ਤੇਰੇ ਨਾਲ ਗੱਲ ਵੀ ਨਹੀਂ ਹੋਣ ਡਈ, ਮੇਰੀ ਧੜਕਣ ਹੀ ਬੜੀ ਵੱਧ ਗਈ ਆ।
ਤੂੰ ਤਾਂ ਆਪਣੇ ਭਰਾ ਨਾਲ ਗੱਲ ਕਰਨ ਡਈ ਆ, ਜਿਹੜੀ ਮੈਂ ਲੋਕਾਂ ਨਾਲ ਗੱਲ ਕਰਨੀ ਬਾਹਰ, ਲੋਕਾਂ ਕਰਨ ਦੇ ਨੀ ਮੈਨੂੰ ਗੱਲ।
ਵੇਲਾ ਵੀਰ, ਮੇਰੇ ਨਾਲ ਚੰਗੀ ਤਰ੍ਹਾਂ ਬੋਲ ਹਾਂ, ਏਦਾਂ ਕਾਹਤੋਂ ਕਰਦੇ ਜੇ ਤੁਸੀਂ ਸਾਰੇ ਜਾਣੇ ਹੁਣ ਮੇਰੇ ਨਾਲ? ਭਾਬੀ ਨੇ ਤੇ ਕਰਨਾ ਹੀ ਕਰਨਾ, ਤੁਸੀਂ ਕਾਹਤੋਂ ਡਏ ਜੇ ਕਰਨਾ?
ਤੈਂ ਕੀ ਆਖਿਆ ਵਾ? ਜਾਂ ਕੰਮ ਕੁਮ ਕਰ ਆਪਣਾ ਕੋਈ, ਵੇਖਦੇ ਆ ਸੋਚਦੇ ਆ ਕੁਛ।
ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਮੁੜ ਕੇ ਨਹੀਂ ਗਲਤੀ ਕਰਦੀ।
ਤੇ
ਇੱਕ ਵਾਰੀ ਗਲਤੀ ਤੇ ਤਾਂ ਸਾਰੇ ਮਾਫ ਕਰ ਹੀ ਦਿੰਦੇ ਆ।
ਤੇ ਤੈਨੂੰ ਆਪਾਂ ਕੀ ਕਿਹਾ ਵਾ? ਰੋਟੀ ਪਾਣੀ ਚ ਤੂੰ ਖਾ, ਜ਼ਿੰਦਗੀ ਜੀ ਆਪਣੀ, ਜਾਂ ਕੰਮ ਕੁਮ ਕਰ ਆਪਣਾ।
ਤੁਸੀਂ ਹੁਣ ਕਹਿ ਕੇ ਵੀ ਕੁਛ ਨਹੀਂ, ਬੜਾ ਕੁਛ ਕਹਿਣ ਡਏ ਜੇ।
ਜੀ ਤੇ ਕਰਨ ਡਿਆ ਤੇਰਾ ਗਲ ਘੁੱਟ ਕੇ ਹੁਣੇ ਮਾਰਦਾ ਤੈਨੂੰ, ਪਰ ਤੈਨੂੰ ਪਤਾ ਕਿੱਦਾਂ ਲੱਗਣਾ ਵਾ ਤੇ ਕਿੱਦਾਂ ਮਾਪਿਆਂ ਨਾਲ ਕਰੀਦਾ ਤੇ ਭਰਾਵਾਂ ਨਾਲ ਕਰੀਦਾ ਧੋਖਾ। ਨਾ ਤੈਨੂੰ ਜੀਂਦੀ ਰੱਖਣਾ ਵਾ ਤੇ ਨਾ ਤੈਨੂੰ ਮਾਰਨਾ ਹੀ ਆ।
ਮਨੇ ਤੇ ਖਲੋਤਾ ਕਰਦਾ।
ਕਰਨਾ ਕੀ ਆ, ਉਹ ਆਈ ਤਰਲੇ ਮਰੀ ਜਾਂਦੀ ਹੁਣ।
ਹਾਂ, ਮੈਨੂੰ ਵੀ ਲੱਗੀ ਕੌਣ, ਮੈਂ ਨਹੀਂ ਕੋਈ, ਮੈਂ ਪਰੇ ਹੋ ਕੇ ਚੱਲ ਲੰਘ ਗਿਆ, ਮੈਂ ਦਫਾ ਹੁਣ।
ਉਹ ਕੀ ਕਮਾਉਣਾ ਉਹਨੂੰ, ਭਰਿਆ ਤਾਂ ਪੱਲੇ ਸਾਡੇ ਨੇ।
ਉਹਨੇ ਤੇ ਜਿਹੜਾ ਕੀਤਾ ਕੀਤਾ ਵਾ, ਭਰਜਾਈ ਤੇਰੀ ਨਹੀਂ ਹਟਦੀ ਜਾਨ ਖਾਣੋਂ ਮੇਰੀ, ਮਿਹਣੇ ਮਾਰੀ ਜਾਂਦੀ ਏ, ਗੋਲੀ ਮਾਰ ਦਿੰਦਾ ਤੂੰ, ਗੋਲੀ ਮਾਰ ਦਿੰਦਾ ਤੂੰ ਉਹਨੂੰ।
ਤੇ ਜਦੋਂ ਮਾਰਨ ਲੱਗੇ ਉਦੋਂ ਤਾਂ ਮਾਰ ਨਹੀਂ ਦਿੱਤੀ।
ਉਹ ਇਹਦਾ ਕੋਈ ਕਰ ਦਈਏ ਸਿਆਪਾ, ਨਹੀਂ ਤੇ ਆਪਣੇ ਘਰ ਕੋਈ ਨਾ ਕੋਈ ਜੀ ਮਰ ਜਾਣਾ ਹੀ। ਉਹ ਕਿਸੇ ਵੇਲੇ ਜੀ ਕਹਿੰਦਾ ਪਹਿਲਾਂ ਬਲਜੀਤ ਨੂੰ ਗੋਲੀ ਮਾਰਦਾ ਆ, ਮੈਂ ਜੇਲੇ ਚੱਲ ਜਾ।
ਕੀ ਆ, ਜ਼ਿੰਦਗੀ ਹਰਾਮ ਹੋਈ ਆ ਤੇ
ਨਮੋਸ਼ੀ ਇੰਨੀ ਆਉਂਦੀ ਕਿ ਜਿਹੜੀ ਗੱਲ ਨਹੀਂ ਕਰਨ ਵਾਲੀ।
ਗੇਟੋਂ ਬਾਹਰ ਜੋਗੇ ਜਾਣ ਜੋਗੇ ਨਹੀਂ ਹੈਗੇ ਆਪਾਂ।
ਚੱਲ ਇਦਾਂ ਕਰ, ਵਿਚੋਲੇ ਨੂੰ ਫੋਨ ਲਾ।
ਹੂੰ। ਉਹ ਚੋਲੇ ਦਾ ਨੰਬਰ ਫੋਨ ਮੇਰੇ ਕੋਲ ਹੀ ਆ।
ਵਿਚੋਲੇ ਨਾਲੇ ਤੇ ਲਾ ਨਾ ਆਪਣੇ ਫੋਨ ਤੋਂ, ਉਹਦਾ ਨੰਬਰ ਕੱਢ ਲੈ ਵਿੱਚੋਂ ਇਹਦੇ, ਤੇ ਆਪਣੇ ਫੋਨ ਤੋਂ ਉਹਨੂੰ ਫੋਨ ਲਾ।
ਉਹਦੀ ਘਰ ਦੀ ਦਾ ਕੱਢਦਾ ਨੰਬਰ।
ਆ ਉਹਦੀ ਘਰ ਦੀ ਦਾ ਨੰਬਰ ਕੱਢ ਵਿੱਚੋਂ ਇਹਦੇ।
ਹਾਏ ਹਾਏ ਵੇ, ਮੇਰਾ ਫੋਨ ਤੇ ਰਹਿਣ ਦੇ ਮੇਰਾ ਜੋਗਾ।
ਖਲੋਇਆ ਗੇਮ ਖੇਡ ਲਾ ਤੇ ਕੀ ਕਰਦੀ?
ਗੇਮ ਖੇਡਣ ਡਿਆ ਤੂੰ ਜਿਹੜਾ ਆਪਣਾ ਤੇ ਦੇ ਆ ਵਿਚੋਲਪੁਣੇ ਦੇ ਵਿੱਚ।
ਉਹ ਨੰਬਰ ਪਤਾ ਨਹੀਂ ਕੀ ਸੇਵ ਕੀਤਾ ਹੋਣਾ ਉਹਨੇ।
ਉਹ ਲੱਭ ਲਾ, ਵਿੱਚੇ ਲਿਖਿਆ ਹੋਣਾ ਕੋਨਾ ਕੋ।
ਨਾ ਪਤਾ ਨੀ ਕੀ ਸੀ ਉਹਦਾ।
ਨਾ ਯਾਰ, ਮੇਰੇ ਹਿਸਾਬ ਨਾਲ ਅਮਰਜੀਤ ਹੀਰੇ ਦਾ।
ਹੂੰ। ਅਮਰਜੀਤ ਤੇ ਹੈ ਨਹੀਂ ਇੱਥੇ ਲਿਖਿਆ, ਮਾਈ ਜਾਨ ਦੇ ਦਿਲ ਜੇ ਵਾਏ ਈ ਓ।
ਉਹੀ ਹੁਣੀ ਫਿਰ ਇੱਥੇ ਲਾ ਕੇ ਵੇਖ ਲਾ। ਹਾਂ,
ਤੇ ਜਾਨ ਵੀ ਕਿਦਾਂ ਲਿਖਿਆ, ਬੜੀ ਤਗੜੀ ਜਾਨ ਹੁੰਦੀ।
ਉਹ ਜਾਨ ਪਤਾ ਗੱਲ ਕੀ ਆ, ਮੈਂ ਹਿਸਾਬ ਨਾਲ ਨਾ ਬੰਦੇ ਹੀ ਭਲੇ ਮਾਨਸ, ਇਹ ਵਿਚੋਲੇ ਵਿਚਾਲੇ ਨਹੀਂ, ਇਹਨਾਂ ਨੂੰ ਫਸਾਇਆ ਗਿਆ ਵਾ।
ਹੂੰ। ਆਹ ਉਹ ਮੁੰਡਾ ਚਲਾ ਕੇ ਜਾਂਦਾ ਦੂਜਾ।
ਉਹ ਮੇਰੇ ਹਿਸਾਬ ਨਾਲ ਕੋਈ ਲਾਲਚ ਦਿੱਤਾ ਮੁੰਡੇ ਨੇ ਇਹਨਾਂ ਨੂੰ, ਇਹ ਇੰਨੀ ਕਿ ਤੂੰ ਤੇ ਮਾਲਕ ਹੈ ਨੀ ਗੇ।
ਹੂੰ। ਨਹੀਂ ਨਹੀਂ, ਉਹ ਕਿੱਥੋਂ ਡਰੀ ਜਾਂਦੇ ਇਹਦੇ।
ਚੱਲ ਲਾ ਤੇ ਫੋਨ, ਫਿਰ ਵੇਖਦੇ ਹਾਂ ਕੀ ਕਰਨਾ ਇਹਨਾਂ ਦਾ।
ਫੋਨ ਆ ਗਿਆ ਸੀ, ਪਤਾ ਨਹੀਂ ਕਿਹਦਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੇਲਾ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਕੌਣ?
ਮੈਂ ਉਹ ਹੀ ਜਿੰਨਾ ਘਰੋਂ ਤੁਸੀਂ ਆਏ ਸੀ, ਤੁਹਾਡਾ ਫੋਨ ਰਹਿ ਗਿਆ ਇੱਥੇ।
ਫੋਨ ਨਹੀਂ, ਰਹਿਣ ਦੋ ਫੋਨ ਤੁਸੀਂ।
ਨਹੀਂ ਨਹੀਂ, ਅਸੀਂ ਤੁਹਾਡਾ ਫੋਨ ਕੀ ਕਰਨਾ, ਫੋਨ ਲੈ ਜਾਓ ਆਪਣਾ।
ਨਹੀਂ ਨਹੀਂ ਭਾਜੀ, ਮੈਂ ਫੋਨ ਲੈ ਕੇ ਅੱਗੇ ਬਚ ਕੇ ਤੇ ਨਿਕਲਿਆ ਤਾਂ ਹੁਣ ਫੋਨ ਲੈਣ ਲਈ ਫਸ ਜਾ।
ਨਹੀਂ ਨਹੀਂ, ਫਸਿਆ ਕਰਤਾ ਤੇਰਾ ਫੋਨ ਭਰਾ ਇੱਥੇ ਪਿਆ, ਆਪਾਂ ਫੋਨ ਤੇਰਾ ਕੀ ਕਰਨਾ, ਫੋਨ ਲੈ ਜਾਣਗੇ।
ਨਹੀਂ ਨਹੀਂ ਵੀਰ, ਤੁਸੀਂ ਫੋਨ ਰੱਖ ਲਓ ਮੇਰਾ, ਕੋਈ ਗੱਲ ਨਹੀਂ। ਮੈਂ ਤਾਂ ਅੱਗੇ ਲੱਤਾਂ ਬਚਾਈਆਂ ਆਪਣੀਆਂ।
ਯਾਰ ਆਪਾਂ ਤੈਨੂੰ ਕਿਹਾ ਆਪਣੇ ਚੋਰ ਸਿਪਾਹੀ ਖੇਡਣ ਡਏ।
ਨਹੀਂ ਨਹੀਂ ਭਾਜੀ, ਚੋਰ ਸਿਪਾਹੀ ਕਾਹਦੀ ਹੁੰਦੀ ਆ? ਉਧਰ ਤੁਸੀਂ ਰਫਲਾ ਕੱਢ ਕੇ ਬਹਿ ਜਾਂਦੇ, ਚੋਰ ਸਿਪਾਹੀ ਕਾਹਦੀ ਹੁੰਦੀ ਏ?
ਆਹ ਵੀ ਚੋਰ ਸਿਪਾਹੀ ਰਫਾ ਨਿਕਲਦੀਆਂ ਵਾ।
ਹਾਂ, ਉਹ ਦੀਦੀ ਚੰਗੀ ਜਿਹੜੇ ਵਿਚਾਰੇ ਸਾਨੂੰ ਮਿੰਟੋ ਮਿੰਟ ਸਾਨੂੰ ਭਜਾਤਾ, ਨਹੀਂ ਤਾਂ ਤੁਸੀਂ ਲੱਤਾਂ ਬਾਹਾਂ ਸਾਡੀਆਂ ਵੱਢ ਦੇਣੀਆਂ ਸੀ। ਅੱਗੇ ਮੇਰੀਆਂ ਉੱਡੀਆਂ ਹੋ ਗਈਆਂ।
ਨਹੀਂ ਨਹੀਂ, ਉਹ ਤੇ ਅਸੀਂ ਉਹਨੂੰ ਆਖਿਆ ਸੀ ਕਿ ਏਦਾਂ ਏਦਾਂ ਕਰਨਾ, ਸੀਨ ਕਰਨਾ ਵਾ, ਏਦਾਂ ਭਜਾਉਣਾ ਵਾ।
ਸੀਨ ਕਰਾ ਭਾਜੀ, ਆਪ ਮੇਰੇ ਤੋਤੇ ਉੱਡ ਗਏ ਸੀ।
ਨਹੀਂ ਬਹੂ, ਆ ਕੇ ਲੈ ਜਾਓ ਆਪਣਾ ਫੋਨ।
ਨਹੀਂ ਨਹੀਂ ਭਾਜੀ, ਤੁਸੀਂ ਰੱਖੋ ਮੇਰਾ ਫੋਨ, ਕੋਈ ਗੱਲ ਨਹੀਂ। ਮੈਂ ਤਾਂ ਨਵੀਂ ਸਿਮ ਵੀ ਕਢਾ ਲਈ ਆ ਨਾ।
ਨਹੀਂ ਫਿਰ ਮੈਂ ਦੇ ਜਾਂਦਾ, ਕਿੱਥੇ ਤੇਰਾ ਘਰ?
ਉਹ ਨਹੀਂ ਨਹੀਂ ਭਾਜੀ, ਆਪਾਂ ਘਰੇ ਹੀ ਨਹੀਂ ਆ।
ਘਰੇ ਤੇ ਮੈਂ ਲੱਭ ਲੂਗਾ, ਕੋਈ ਨਹੀਂ ਹੈ ਕਿੱਥੇ ਤੁਸੀਂ ਪਿੰਡ ਕਿਹੜਾ ਦਾ?
ਭਾਜੀ ਅਸੀਂ ਨੀ ਘਰੇ ਹੈਗੇ ਭਰਾਵਾ।
ਅਸੀਂ ਤਾਂ ਵਾਢੇ ਗਏ ਮਰੇ ਆ, ਦੋ ਤਿੰਨ ਦਿਨ ਲੱਗ ਜਾਣੇ ਆ।
ਗੱਲ ਸੁਣ ਲਓ ਮੇਰੀ, ਬੰਦਿਆਂ ਕੋ ਆ ਜਾਓ ਤੇ ਫੋਨ ਲੈ ਜਾਓ ਤੇ ਨਾਲੇ ਗੱਲਬਾਤ ਕਰ ਜਿਓ, ਨਹੀਂ ਤੇ ਮੈਂ ਇੱਥੇ ਆ ਕੇ ਵੱਢ ਦੇਣੀ ਓ।
ਅਸੀਂ ਨੀ ਜਾਣਾ ਬਾਬਾ, ਅਸੀਂ ਨੀ ਜਾਣਾ, ਆਪਾਂ ਨੀ ਜਾਣਾ, ਸਿੱਧੀ ਗੱਲ।
ਉਹ ਨਹੀਂ ਨਹੀਂ ਭਾਜੀ, ਆਪਾਂ ਜਾਣਾ ਨਹੀਂ, ਆਉਣਾ ਨਹੀਂ ਇਹਦੇ।
ਆਉਣਾ ਨਹੀਂ ਤੇ ਮੈਂ ਆ ਜਾਣਾ ਵਾ ਨਾ ਇੱਥੇ।
ਲੀੜੇ ਪਾ ਲੀੜੇ। ਹਾਂਜੀ।
ਮੈਂ ਕਿਹਾ ਜੇ ਨਹੀਂ ਨਾ ਆਉਣਾ ਤੇ ਮੈਂ ਚੁੱਕ ਕੇ ਲੈ ਆਉਣੇ ਜਾਂ ਦੋ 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 ਹੀ ਬਣ ਗਏ।
ਉਹ ਭਾਜੀ, ਆਪਾਂ ਅੱਗੇ ਓਦਾਂ ਦੇ ਆ, ਤੁਸੀਂ ਸਾਨੂੰ ਚੁੱਕ ਕੇ ਕੀ ਕਰਨਾ ਵਾ?
ਮੈਂ ਤੁਹਾਨੂੰ ਦੋਵਾਂ ਨੂੰ ਲੈ ਕੇ ਨਾ ਪੱਲੀ ਪੱਲੀ ਦੀ ਗੰਢ ਮਾਰ ਕੇ ਲੈ ਆਉਣਾ ਇੱਥੇ।
ਹੂੰ। ਨਹੀਂ ਭਾਜੀ, ਆਪਾਂ ਘਰ ਹੀ ਨਹੀਂ ਆ, ਆਪਾਂ ਤਾਂ ਦੋ ਸੌ ਢਾਈ ਸੌ ਕਿਲੋਮੀਟਰ ਦੂਰ ਗਏ ਆ।
ਕੋਈ ਨੀ, ਮੈਂ ਜਹਾਜ਼ 'ਚ ਲੈਣ ਆ ਜਾਣਾ, ਆਉਣਾ ਫਿਰ, ਜਾਂ ਬੰਦਿਆਂ ਕੋ ਆਪੇ ਆ ਜਾਓ।
ਨਹੀਂ ਨਹੀਂ ਭਾਜੀ, ਨਹੀਂ ਨਹੀਂ ਭਾਜੀ, ਆਪਾਂ ਨਹੀਂ, ਆਪਾਂ ਲੱਤਾਂ ਥੋੜੀ ਵਢਾਉਣੀਆਂ ਵਾ।
ਉਹ ਭਰਾ ਮੈਂ ਆ ਜਾਣਾ ਇੱਥੇ।
ਜੇ ਜੇਲ੍ਹ ਦੀ ਹਵਾ ਨਹੀਂ ਖਾਣੀ ਤੇ ਜੇ ਬੰਦਿਆਂ ਨੂੰ ਆ ਜਾਓ, ਜੇ ਤੁਸੀਂ ਜੇਲ੍ਹ ਦੀ ਹਵਾ ਖਾਣੀ ਹੈ ਨਾ ਤੇ ਫਿਰ ਨਾ ਆਓ।
ਨਹੀਂ ਨਹੀਂ ਭਾਜੀ, ਆਪਾਂ ਕੋਈ ਹਵਾ ਨਹੀਂ ਖਾਣੀ,
ਅਸੀਂ ਅਸੀਂ ਨਹੀਂ ਜਾਣਾ, ਨਹੀਂ ਜਾਣਾ।
ਤੇ ਫਿਰ ਆ ਜਾਓ, ਮੈਂ ਆਪੇ ਅੰਮਾ ਲੈਣ ਜਾ ਜਾਂ ਆਪੇ ਆ ਜਾਓ।
ਆਪਾਂ ਪਿੰਡ ਛੱਡ ਕੇ ਭੱਜਣਾ। ਚਲ ਆ ਚੱਲੀਏ।
ਲੈ ਕੱਟ ਗਿਆ ਫੋਨ।
ਨਿਕਲ ਜਾ, ਉਹਨੇ ਗੱਡੀ ਲੈ ਕੇ ਆਏ ਨੇ, ਨਿਕਲਿਆ। ਏ ਮੰਮੀ ਏ।
ਹਾਂ, ਕੀ ਕਹਿੰਦਾ?
ਉਹ ਤੇ ਘਰੋਂ ਭੱਜ ਗਿਆ, ਦੋਵੇਂ ਜੀ ਕਹਿੰਦੇ ਚੱਲੀ ਆਪਾਂ ਘਰ ਘਰ ਹੈ ਨਹੀਂ ਆ, ਊਂ ਫਲਾਣ ਝੂਠ ਬੋਲੀ ਜਾਂਦੇ ਆ ਤੇ
ਡਰ ਗਏ ਆ ਅੱਜ।
ਡਰ ਗਏ ਆ, ਕਹਿੰਦੇ ਇਹ ਢਾਈ ਸੌ ਕਿਲੋਮੀਟਰ ਦੂਰ ਵਾ।
ਹਾਂ ਹਾਂ
ਲੱਭ ਤਾਂ ਮੈਂ ਲੈਣੇ ਆ, ਜਾਣਾ ਕਿੱਥੇ ਇੰਨਾ।
ਉਹ ਲੱਭ ਹੀ ਲਵਾਂਗੇ ਲੋਕੇਸ਼ਨ ਪਾ ਕੇ।
ਹੂੰ ਐਡੇ ਸਿਆਣੇ ਤੇ ਹੈ ਨਹੀਂ ਜਿਹੜੇ ਫੋਨ ਬੰਦ ਕਰ ਲੈਣਗੇ, ਜਾਂ ਫੋਨ ਬੰਦ ਹੋਇਆ ਤਾਂ ਵੀ ਲੱਭ ਨਹੀਂ ਲੱਗੇ ਹੁੰਦੇ।
ਹੂੰ ਹੂੰ ਉਹ ਤੇ ਲੱਭ ਹੀ ਪੈਣੇ ਆ।
ਹੂੰ ਤੇ ਹੁਣ ਫਿਰ
ਹੁਣ ਏਦਾਂ ਕਰ, ਇਹਦੇ ਵਿੱਚ ਮੁੰਡੇ ਦਾ ਨੰਬਰ ਹੋਣਾ ਵਾ।
ਹੂੰ। ਮੁੰਡੇ ਦਾ ਨਾਂ ਕੀ, ਸਾਬੀ?
ਆਹੋ, ਉਹਨੂੰ ਲਾ ਫੋਨ, ਉਹਨੂੰ ਸੱਦ।
ਕਿਆ ਸਲਾਹ ਕਰਕੇ ਲਾਉਂਦੇ ਆ, ਆ ਜਾ।
ਨਹੀਂ ਤੂੰ ਫੋਨ ਲਾ ਉਹਨੂੰ, ਫੋਨ ਲਾ ਕੇ ਉਹਨੂੰ ਸੱਦ, ਫਿਰ ਵੇਨੇ ਕੀ ਕਰਨਾ ਉਹਦੇ ਨਾਲ।
ਹੂੰ ਉਹਨੇ ਕਿੱਥੋਂ ਆਉਣਾ ਵਾ?
ਤੂੰ ਫੋਨ ਤੇ ਲਾ,
ਉਹਦੇ ਮਗਰ ਤੇ ਗੋਲੀਆਂ ਚੱਲੀਆਂ ਤੇ ਉਹਨੇ ਚਾਰ ਪੰਜ ਬੰਦੇ ਲਿਆ ਤੇ ਫੇਰ ਆਊਗਾ।
ਤੂੰ ਫੋਨ ਤੇ ਲਾ, ਲੈ- ਆ ਲੈਣਾ ਕਿੰਨੇ ਕੁ ਬੰਦੇ ਲੈ ਆਊਗਾ।
ਹੂੰ।
ਫੋਨ ਲਾ ਤੂੰ ਉਹਨੂੰ।
ਕਿੱਥੇ ਚੱਲਿਆ ਵੇ ਸਾਬੀ?
ਮੈਂ ਚੱਲਿਆ ਮੋਟਰਸਾਈਕਲ ਲੈਣ।
ਮੋਟਰਸਾਈਕਲ ਉੱਥੇ ਕਿੱਦਾਂ ਲਿਆਉਣਾ ਹੁਣ ਤੂੰ?
ਲੈ ਆਊਂ ਮੈਂ ਜਿੱਦਾਂ ਵੀ ਲਿਆਉਣਾ ਵਾ। ਆਇਆ ਮੈਨੂੰ ਫੋਨ।
ਉਹਨਾਂ ਨੇ ਤੈਨੂੰ ਘਰ ਸੱਦ ਕੇ ਕਟਾਪਾ ਚਾੜਨਾ ਜੇ ਅੱਗੇ ਬਚ ਕੇ ਆ ਗਿਆ ਤਾਂ।
ਕਿਤੇ ਨਹੀਂ ਕਟਾਪਾ ਚਾੜਨ ਲੱਗੇ।
ਕਿਉਂ? ਅੱਗੇ ਤੂੰ ਬਚ ਕੇ, ਅੱਗੇ ਤੇਰਾ ਸਾਹ ਨਾ ਸਾਹ ਨਹੀਂ ਰਲਦਾ, ਤੇ ਹੁਣ ਤੂੰ ਨਾ ਫੇਰ ਆਂਦਾ ਵੀ ਨਹੀਂ ਕੁਛ ਕਹਿੰਦੇ ਮੈਨੂੰ।
ਆ ਮੰਮੀ, ਮੈਂ ਲਿਆਉਣਾ ਲਿਆਉਣਾ ਮੋਟਰਸਾਈਕਲ, ਨਾਲੇ ਮੈਂ ਸੁੱਖ ਨੂੰ ਵੇਖ ਕੇ ਆਉਣਾ ਵਾ।
ਕਿਉਂ, ਸੁੱਖ ਨੂੰ ਹੁਣ ਅੱਖਾਂ ਆ ਗਈਆਂ? ਸੁੱਖ ਨੂੰ ਵੇਖਣ ਜਾਣਾ ਤੂੰ?
ਤੇ ਵੇਖਣਾ ਨਹੀਂ ਆ?
ਅਸੀਂ ਨੀ ਵੇਖਣੀ, ਤੂੰ ਵਿਆਹ ਹੀ ਕਰਾਉਣਾ ਨਾ, ਮੈਂ ਤੇਰਾ ਆਪੇ ਕਰ ਦੂੰਗੀ।
ਮੈਂ ਸੁੱਖ ਨਾਲ ਹੀ ਕਰਾਉਣਾ, ਹੋਰ ਨਹੀਂ ਕਿਤੇ ਕਰਾਉਣਾ।
ਨਹੀਂ, ਮੇਰੀ ਗੱਲ ਸੁਣ, ਵਿਆਹ ਕਰਨ ਮੈਂ ਤੈਨੂੰ ਚੰਗੀ ਬੜੀ ਸੋਹਣੀ ਵਹੁਟੀ ਲਿਆ ਕੇ ਦਊਂਗੀ, ਚੂੜੇ ਵਾਲੀ ਬੜੀ ਸੋਹਣੀ।
ਕੀ ਸੋਹਣੀ ਲਿਆ ਕੇ ਦੇਣੀ ਆ? ਸੁੱਖ ਸੋਹਣੀ ਘੱਟ ਆ?
ਤੱਦੇ ਮੈਂ ਤੈਨੂੰ ਮਰਵਾਉਣ ਲੱਗੀ ਸੀ।
ਉਹ ਤੇ ਮੇਰੀ ਗਲਤੀ ਸੀ।
ਤੂੰ ਗਲਤੀਆਂ ਕਰੀ ਚੱਲ ਤੇ ਫੇਰ ਚੱਲ, ਮੈਨੂੰ ਕੀ, ਜੋ ਮਰਜ਼ੀ ਕਰ ਲੈ ਫਿਰ।
ਨਾਲੇ ਕੁਛ ਨਹੀਂ ਹੁੰਦਾ ਇਹੋ ਜਿਹੇ ਕੰਮ 'ਚ, ਕਿਤੇ ਨਹੀਂ ਮਾਰ ਦੇਣ ਲੱਗੇ ਉਹ।
ਪਤਾ ਨਹੀਂ ਤੇਰੇ ਕੀ ਉਹਨੇ ਨਖੱਤੀ ਨੇ ਅੰਤਰੀ ਨੇ ਸਿਰ 'ਚ ਪਾ ਲਿਆ ਵਾ ਤੇਰੇ 'ਚ ਸਦਾਈ ਪੱਟ।
ਮੰਮੀ, ਖਬਰਦਾਰ ਜੇ ਗਾਲਾਂ ਕੱਢੀਆਂ ਤੇ।
ਕਿਉਂ, ਕੀ ਗੱਲ? ਛਿੱਤਰ ਨਾ ਖਾ ਲਈ ਮੇਰੇ ਕੋਲ ਤੂੰ ਵੀ। ਗਾੜੀ ਬਕਵਾਸ ਕਰਨ ਡਿਆ ਤੂੰ।
ਕੀ ਬਕਵਾਸ ਕਰਨ ਡਿਆ? ਤੁਸੀਂ ਕਾਹਤੋਂ ਕਹਿਣ ਡੇ ਨਹੀਂ ਗੱਲ?
ਨਹੀਂ ਕਰਨਾ, ਮੈਂ ਨੀ ਉੱਥੇ ਤੇਰਾ ਵਿਆਹ ਕਰਨਾ, ਤੁਰਿਆ ਜਾ।
ਕਰਨਾ ਮੈਂ ਕਰਨਾ ਤੇ ਉੱਥੇ ਹੀ ਕਰਨਾ ਹੀ ਫਿਰ।
ਚੰਗਾ ਫਿਰ ਮੇਰੇ ਤੋਂ ਬਗੈਰ ਕਰਾ ਲਾ, ਜਾ ਕਰਾ ਲਾ ਫਿਰ, ਭਲਾ ਵੇਖ ਲੈਣੀ ਤੇਰਾ ਹੋ ਜਾਂਦਾ ਵਾ।
ਇੱਥੇ ਹੀ ਲਿਆਉਣੀ ਆ ਮੈਂ, ਵੇਖੀ।
ਚੱਲ ਠੀਕ ਆ, ਜਾ ਲੈ ਆ।
ਹਾਂ।
ਜਾ ਲਿਆ ਭਲਾ, ਮੈਂ ਵੇਖਦੀ ਭਲਾ।
ਮੁੰਡਿਆ ਨਾ ਤੈਨੂੰ ਵੜ ਦੇਣਾ ਹੀ, ਉਹ ਆਖੇ ਲੱਗ ਜਾ।
ਮਾਤਾ, ਕਿਤੇ ਨਹੀਂ ਵੱਢਣ ਲੱਗੇ, ਮੈਂ ਅੱਗੇ ਵੀ ਤੁਹਾਨੂੰ ਕਿਹਾ ਨਹੀਂ ਵੱਢਦੇ।
ਉਹਨਾਂ ਤੈਨੂੰ ਦਹਾਂ ਦਿਨਾਂ ਦੇ ਸੁੱਖ ਦੇ ਪਿਆਰ 'ਚ ਇੱਕ ਗੱਲ ਇੰਨਾ ਤੂੰ ਅੰਨਾ ਹੋ ਗਿਆ ਵਾ, ਤੈਨੂੰ ਮਾਂ ਦੇ ਪਿਆਰ ਦਾ ਚੇਤਾ ਭੁੱਲ ਗਿਆ ਵਾ।
ਦਹਾਂ ਦਿਨਾਂ ਦਾ ਨਹੀਂ, ਮੇਰਾ ਪੰਜ ਸਾਲ ਦਾ ਪਿਆਰ ਆ।
ਹਾਏ ਹਾਏ ਵੇ, ਉਹ ਕਿੱਥੇ ਇੱਕ ਗੱਲ ਤੂੰ ਇਹੋ ਕੰਮ ਹੀ ਕਰਦਾ ਰਿਹਾ।
ਆਹੋ, ਕਰਦਾ ਰਿਹਾ ਫੇਰ।
ਚੰਗਾ ਫਿਰ ਜੋ ਮਰਜ਼ੀ ਕਰ, ਮੈਨੂੰ ਨਹੀਂ ਪਤਾ, ਫਿਰ ਜੋ ਮਰਜ਼ੀ ਕਰ, ਖਾਈ ਛਿੱਤਰ ਉਥੋਂ ਚੰਗੀ ਤਰ੍ਹਾਂ। ਉਦੋਂ ਤੇ ਬਚ ਕੇ ਆ ਗਿਆ ਨਾ, ਹੁਣ ਤੇਰੀਆਂ ਨੇ ਲੱਤਾਂ ਉਹਨਾਂ ਨੇ ਵੱਢ ਕੇ ਘੱਲਣੀਆਂ, ਵੇਂਦਾ ਰਹੀ ਤੂੰ।
ਮੈਂ ਇੱਕ ਵਾਰੀ ਕਹਿਣ ਡਿਆ ਨਾ ਮਾਤਾ, ਬਿਨਾਂ ਵਜ੍ਹਾ ਤੋਂ ਇਦਾਂ ਦੀ ਜ਼ਬਾਨ ਨਾ ਚਲਾਓ, ਕਿਤੇ ਨਹੀਂ ਉਹ ਵੜਦੇ ਲੱਗੇ, ਵੱਡੇ ਬਦਮਾਸ਼ ਬਣੇ, ਵੇਖ ਲੂੰ ਮੈਂ।
ਤੇ ਤੇ ਫਿਰ ਉਧਰ ਕੋ ਦੌੜਾ? ਹਾਂ, ਉਧਰ ਕੋ ਮੋਟਰਸਾਈਕਲ ਮੋਟਰਸਾਈਕਲ ਛੱਡ ਕੇ ਦੌੜ ਆਇਆ।
ਉਦੋਂ ਪਿਸਤੌਲ ਫੜਿਆ ਏ ਪਿੱਛੇ। ਹੁਣ ਮੌਤ ਦੇ ਦਿੱਤੀ ਹੋਵੇ ਤੇ ਦੌੜਨਾ ਨਹੀਂ ਆ। ਪਿਸਤੌਲ ਫੜਿਆ ਸੀ ਏਡਾ ਤਗੜਾ ਉਹਨਾਂ ਨੇ।
ਤੇ ਹੁਣ ਉਹਨਾਂ ਨੇ ਫੜਿਆ ਨਾ ਹੋਊਗਾ?
ਆਹੋ, ਤੇ ਫੜ ਕੇ ਬੈਠੇ ਰਹਿੰਦੇ ਬੂਹੇ ਅੱਗੇ ਤੇ।
ਚੰਗਾ ਫਿਰ, ਹੁਣ ਉਹਨਾਂ ਨੇ ਪੱਕੇ ਕੰਮ ਕੀਤੇ ਹੋਣੇ। ਵੇਖੀ
ਕਿਤੇ ਨਹੀਂ ਪੱਕੇ ਕੰਮ ਕੀਤੇ, ਪੱਕੇ ਕੰਮ ਕੀਤੇ।
ਤੂੰ ਮੈਨੂੰ ਖਾ ਲਿਆ ਤਾਂ ਵੇਖੀ ਤੇਰਾ ਮੈਂ ਹਾਲ ਕੀ ਕਰਨਾ ਵਾ। ਉਦੋਂ ਦੀਆਂ ਤੈਨੂੰ ਭੁੱਲ ਗਈਆਂ, ਹੁਣ ਤੂੰ ਫੇਰ ਖਾਣੀਆਂ ਮੇਰੇ ਕੋਲ, ਵੇਖ ਲਈ ਫਿਰ।
ਆਹੋ, ਮਾਰਨੀਆਂ ਤੇ ਉਦਣ ਮੈਂ ਵੀ ਚੁੱਪ ਕਰਕੇ ਹੀ ਖਾ ਲੀਆਂ ਫਿਰ, ਮੈਂ ਵੀ ਜਵਾਨ ਹੋਇਆ ਵਾਂ।
ਉਹ ਪਤਾ ਨਹੀਂ। ਜਵਾਨ ਆ ਤੇ ਫਿਰ ਤੂੰ ਕੀ ਕਰੇਂਗਾ ਜਵਾਨ ਹੋਇਆ ਤਾਂ? ਇੰਨਾ ਨਹੀਂ ਤੇਰਾ ਡਰ ਪੈ ਗਿਆ ਮੈਨੂੰ।
ਮੈਨੂੰ ਪਹਿਲਾਂ ਉਧਰੋਂ ਤੇ ਨਿਬੇੜ ਲੈਂਦੇ, ਫੇਰ ਮੈਂ ਘਰ ਨਿਬੇੜੂੰਗਾ।
ਚੱਲ ਠੀਕ ਆ, ਜਾ ਨਿਬੇੜਿਆ।
ਆਹੋ।
ਪਤਾ ਨਹੀਂ ਕੀ ਉਹਨੇ ਉਹਦੇ ਸਿਰ 'ਚ ਪਾਤਾ ਕਦੇ ਨਖੱਤੀ ਨੇ ਕਿਤੇ, ਇਹਨੂੰ ਪੈ ਜਾਣ ਕੀੜੇ ਅੰਤਰੀ ਨੂੰ। ਪਤਾ ਨਹੀਂ ਕੀ ਇਹਨੇ ਵੇਖ ਲਿਆ ਸੁੱਖ ਦੇ ਵਿੱਚ, ਸੁੱਖ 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 ਹੀ। ਕੀ ਉਹਨੇ ਇਹਨੂੰ ਸੰਘਾਤਾ ਕਿਤੇ ਅੰਤਰੇ ਨੂੰ, ਕਿਤੇ ਗਿੱਦੜ ਸਿੰਘੀ ਕਿਤੇ ਉਹ ਮਾਰੀ ਪੈਣੀ ਨੂੰ।
ਮੈਂ ਆਖਣ ਡਿਆ ਸੀ, ਮੈਂ ਲੱਗਾ ਸੀ ਤੇ ਰਾਜ ਵੀ ਆਖਣ ਵੀ ਮੈਂ ਕਿਹਾ ਪਹਿਲਾਂ ਉਹਨਾਂ ਦੀਆਂ ਗੱਲਾਂ ਕੋਈ ਸੁਣਨੀਆਂ ਵਾ ਤੇ ਮੁੜ ਕੇ ਕੋਈ ਇਸ ਗੱਲ ਦਾ ਜਵਾਬ ਦੇਣਾ।
ਹੈਂ? ਹਾਂ। ਹੂੰ।
ਉਸ ਤਰ੍ਹਾਂ ਮੁੜ ਕੇ ਇਹ ਨਹੀਂ ਕਿਤੇ ਜਾਂਦਿਆਂ ਕਹਿਣ ਆਪਣਾ ਤੁਸੀਂ ਸਾਡਾ ਫੋਨ ਨਹੀਂ ਚੁੱਕਿਆ, ਤੁਸੀਂ ਉਹ ਵਾ। ਚੰਗਾ, ਧਿਆਨ ਨਾਲ ਗੱਲ ਕਰਨੀ, ਧਿਆਨ ਨਾਲ ਸੁਣਨੀ, ਕਾਹਲੇ ਪੈਣ ਦੀ ਲੋੜ ਨਹੀਂ ਕੋਈ ਵੀ, ਹਨਾ?
ਪਰ ਓਦਾਂ ਇਹ ਆ ਵੀ ਅੱਗੇ ਚੱਲ ਸਾਡੀ ਡੀਕ ਹੁੰਦੀ ਸੀ, ਪ੍ਰਾਹੁਣੇ ਆਉਣ ਲੱਗੇ, ਪ੍ਰਾਹੁਣੇ ਆਉਣ ਲੱਗੇ, ਤੇ ਇਦਾਂ ਹੁਣ ਮੈਨੂੰ ਹੋਰ ਤਰ੍ਹਾਂ ਹੋਣ ਡਿਆ ਵੀ ਪਤਾ ਨਹੀਂ ਕੀ ਗੱਲ ਵਾ, ਕਿਉਂ ਨਹੀਂ ਫੋਨ ਚੁੱਕਿਆ।
ਵੀ ਚੱਲ ਅੱਛਾ ਕੋਈ ਨਹੀਂ, ਚਲ ਹੁਣ ਤੇ ਇਹ ਤੇ ਗੱਲ ਹੈ ਹੀ ਆ, ਪਰ ਇਦਾਂ ਨਾ ਮੈਂ ਉਸੇ ਵੇਲੇ ਨਾ ਆਖਣ ਡਿਆ ਪਈ। ਚੰਗਾ, ਆਹ
ਨਹੀਂ, ਮੈਂ ਕੀ ਆਖਣਾ ਹੁਣ, ਕੋਈ ਨਹੀਂ, ਤੁਸੀਂ ਬਹੋਗੇ, ਰਾਜੀ ਬਾਜੀ ਪੁੱਛਦੇ ਆ।
ਹੁਣ ਮੈਂ ਨਾ ਕੁੰਦਾ ਕੋਈ ਸੁਣਦਾ ਨਹੀਂ, ਪਤਾ ਨਹੀਂ ਘਰ ਕੋਈ ਹੈਗਾ ਵੀ ਹੈ ਕਿ ਨਹੀਂ।
ਨਹੀਂ, ਘਰੇ ਹੋਣੇ, ਅੰਦਰ ਹੋਣੇ ਆ। ਹੁਣ ਏਦਾਂ ਰੋਟੀ ਪਾਣੀ ਕਰਕੇ ਦੁਨੀਆ ਅੰਦਰ ਵੜ ਜਾਂਦੀ ਆ ਕਿ ਬਾਹਰ ਕੌਣ, ਨਾਲੇ ਉਹਨਾਂ ਨੂੰ ਕਿਹੜਾ ਪਤਾ ਵੀ ਇਹਨਾਂ ਆਉਣਾ ਕਿ ਨਹੀਂ।
ਆਹੋ, ਵੇ ਭਲਾ ਦੀਦਾ ਕੋਈ ਸਾਹਮਣੇ?
ਬੈਲ ਮਾਰਨੀ ਆ ਕਿ ਸਿੱਧੇ ਲੰਘ ਜੀਏ?
ਹੈਂ?
ਸਿੱਧੇ ਲੰਘ ਜਾਂਦੇ। ਚਲੋ ਚਲੋ।
ਚੱਲ ਆ ਜਾ, ਆ ਜਾ ਫਿਰ, ਆ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਰਦੀਆਂ ਸਰਕਾਰਾਂ?
ਉਹ ਨਹੀਂ,
ਇਹ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਵਧੀਆ ਵਧੀਆ, ਆ ਜਾਓ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਅੱਜ ਨਾ ਜੀ। ਇਹ ਕਿੱਧਰ ਆ ਗਈ ਹੁਣ? ਹਜੇ ਇੱਕ ਟੈਨਸ਼ਨ ਗਈ ਨਹੀਂ ਆ ਤੇ ਦੂਜੀ ਪੈ ਗਈ ਆ। ਇਹਨਾਂ ਨੂੰ ਹੁਣ ਕੀ ਆਖਣਾ ਵਾ? ਮੈਂ ਤੇ ਚਾਰੇ ਪਾਸੇ ਫਸਿਆ ਵਾਂ ਇਹ ਕੁੜੀ ਦਾ ਕਰਕੇ, ਮੇਰੀ ਤੇ ਜ਼ਿੰਦਗੀ ਹਰਾਮ ਕਰਤੀ ਇਹਦੇ।